ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਵੀਰਾਂ ਭੈਣਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਆ, ਕਿਉਂਕਿ ਜਿਨ੍ਹਾਂ ਨੇ ਇਸ ਡੁਐਲਿਟੀ ਦੇ ਸਮੇਂ, ਇਸ ਦੁਚਿੱਤੀ ਦੇ ਸਮੇਂ ਪਰਮਾਤਮਾ ਨੂੰ ਪਾਉਣ ਦੇ ਲਈ ਜਾਂ ਪਰਮਾਤਮਾ ਹੋਣ ਦੇ ਲਈ ਆਪਣੀ ਪਾਤਰਤਾ ਦਿਖਾਈ ਆ। ਸੋ ਜਿਸ ਤਰ੍ਹਾਂ ਮੈਂ ਪਿਛਲੀ ਵੀਡੀਓ ਵਿੱਚ ਮਨੁੱਖ ਦੀ ਪ੍ਰਾਣ ਸ਼ਕਤੀ ਨੂੰ ਊਰਧਵ ਗਮਨ ਕਰਨ ਸਮੇਂ ਜਿਹੜੇ ਚੱਕਰਾਂ ਤੇ ਸੈਂਟਰਾਂ ਦਾ ਜ਼ਿਕਰ ਕੀਤਾ ਸੀ, ਕਿਉਂਕਿ ਉਹਨਾਂ ਦਾ ਸਾਨੂੰ ਗਿਆਨ ਹੁੰਦਾ, ਉਹਦੇ ਤੇ ਆਪਾਂ ਵਿਸ਼ੇਸ਼ ਚਰਚਾ ਕੀਤੀ ਸੀ। ਇਸ ਤੋਂ ਬਾਅਦ ਵੈਸੇ ਮੈਨੂੰ ਪਹਿਲਾਂ ਵੀ ਇਸ ਚੀਜ਼ ਬਾਰੇ ਕਾਫੀ ਪਾਸਿਓਂ ਸੁਣਿਆ ਵੀ ਸੀ ਤੇ ਥੋੜ੍ਹਾ ਅਨੁਭਵ ਵੀ ਸੀ ਹੋਇਆ ਕਿ ਧਿਆਨ ਸਮੇਂ ਕੁਛ ਐਸੇ ਐਕਸਪੀਰੀਅੰਸ ਹੁੰਦੇ ਆ ਜੋ ਤੁਹਾਨੂੰ ਤੇ ਜਿਹੜੇ ਨਵੇਂ ਸਾਧਕ ਜਿਹੜੇ ਧਿਆਨ ਕਰਨਾ ਚਾਹੁੰਦੇ ਆ ਉਹਨਾਂ ਨੂੰ ਡਰਾ ਸਕਦੇ ਆ। ਉਹ ਤਜਰਬੇ ਨੇ ਜਿਹੜੇ ਉਹਨਾਂ 'ਤੇ ਆਪਾਂ ਗੱਲ ਕਰਨੀ ਹੈ ਕਿ ਨਵੇਂ ਸੀਕਰ ਨੇ ਜਿਹੜੇ ਨਵੇਂ ਸਾਧਕ ਨੇ ਉਹ ਕਿਸ ਤਰ੍ਹਾਂ ਸ਼ੁਰੂ ਕਰ ਸਕਦੇ ਆ ਤਾਂ ਕਿ ਉਹਨਾਂ ਨੂੰ ਇਹ ਡਰ ਵਾਲਾ ਅਨੁਭਵ ਨਾ ਹੋਵੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮਨੁੱਖ ਪਰਮਾਤਮਾ ਦੀ ਖੋਜ 'ਚ ਪੈਂਦਾ ਕਿਉਂ ਆ। ਮੂਲ ਸੰਬੰਧ ਜਿਹੜਾ ਸਾਡਾ ਸਾਡੇ ਜੀਵਨ ਦੇ ਸੰਬੰਧ ਦੇ ਵਿੱਚ ਹੁੰਦਾ ਸੀ ਪਰਮਾਤਮਾ ਨੂੰ ਜਿਵੇਂ ਚਾਹੁੰਦੇ ਹਾਂ, ਜਿਹੋ ਜਿਹਾ ਜੀਵਨ ਇਨਸਾਨ ਚਾਹੁੰਦਾ ਉਸ ਸੰਬੰਧ ਦੇ ਵਿੱਚ ਪਰਮਾਤਮਾ ਨੂੰ ਉਹ ਘੜ ਲੈਂਦਾ ਕਿ ਹਾਂ ਪਰਮਾਤਮਾ ਦਾਤਾਂ ਦਿੰਦਾ, ਗੁਰਬਾਣੀ ਦੇ ਆਪਣੇ ਅਰਥ ਕੱਢ ਲਏ ਜਾਂਦੇ ਨੇ। ਇੱਕ ਇਨਸਾਨ ਆਪਣੇ ਜੀਵਨ ਨੂੰ ਸੰਪੰਨ ਬਣਾਉਣਾ ਚਾਹੁੰਦਾ, ਸਾਰੀਆਂ ਸਹੂਲਤਾਂ, ਸਾਰੀਆਂ ਖੁਸ਼ੀਆਂ। ਕਈ ਮਨੁੱਖ ਇਸ ਲਈ ਵੀ ਪਰਮਾਰਥ ਦੇ ਮਾਰਗ 'ਤੇ ਚੱਲਦੇ ਆ ਤੇ ਕਈ ਇਸ ਲਈ ਵੀ ਚੱਲਦੇ ਆ ਕਿਉਂਕਿ ਉਹ ਸਹੂਲਤਾਂ ਨੂੰ ਪਾ ਲੈਂਦੇ ਆ, ਪਰ ਉਹਦੇ ਬਾਅਦ ਵੀ ਉਹਨਾਂ ਦੇ ਅੰਦਰ ਇੱਕ ਖਾਲੀਪਣ ਉਹਨਾਂ ਨੂੰ ਝੰਜੋੜਦਾ ਰਹਿੰਦਾ, ਫਿਰ ਮੌਤ ਦਾ ਡਰ ਹਲੂਣਾ ਦਿੰਦਾ ਰਹਿੰਦਾ। ਇੰਨਾ ਕੁਛ ਇਕੱਠਾ ਕਰ ਲੈਂਦੇ ਨਾ, ਫਿਰ ਲੱਗਦਾ ਵੀ ਯਾਰ ਇੰਨਾ ਕੁਛ ਇਕੱਠਾ ਵੀ ਕੀਤਾ ਕਿਤੇ ਪਿਆ ਹੀ ਨਾ ਰਹਿ ਜੇ, ਹੈ ਨਾ। ਅਤੇ ਇਕੱਠਾ ਕਰਨ ਦੇ ਵਿੱਚ ਉਹ ਕਈ ਵਾਰੀ ਆਪਣੇ ਅੰਦਰ ਐਸੇ ਗੱਡੇ ਖੋਦ ਲੈਂਦੇ ਆ, ਐਸੇ ਟੋਏ ਪੁੱਟ ਲੈਂਦੇ ਆ ਜਿਹੜੇ ਕਿ ਉਸ ਪੈਸੇ ਨਾਲ, ਉਸ ਧਨ ਦੌਲਤ ਨਾਲ, ਉਹਨਾਂ ਚੀਜ਼ਾਂ ਨਾਲ ਨਹੀਂ ਭਰੇ ਜਾ ਸਕਦੇ, ਉਹ ਸਦਭਾਵਨਾ ਅਤੇ ਸਦਾਚਾਰ ਨਾਲ ਹੀ ਭਰੇ ਜਾ ਸਕਦੇ ਆ। ਇਸ ਸੰਬੰਧ ਦੇ ਵਿੱਚ ਵੀ ਕਈ ਲੋਕ ਪਰਮਾਤਮਾ ਨੂੰ ਚਾਹੁੰਦੇ ਆ ਅਤੇ ਕਈ ਲੋਕਾਂ ਨਾਲ ਕੁਛ ਇੰਸੀਡੈਂਟਸ ਵਾਪਰ ਜਾਂਦੇ ਆ ਅਤੇ ਉਹ ਹੁੰਦੇ ਆ ਕਿ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਤੁਰ ਗਿਆ, ਕਿਸੇ ਦਾ ਸਕਾ ਸੰਬੰਧੀ ਇਸ ਸੰਸਾਰ ਤੋਂ ਚਲਿਆ ਗਿਆ, ਉਹਨਾਂ ਦੇ ਅੰਦਰ ਮੌਤ ਦਾ ਜਿਹੜਾ ਡਰ ਬਣ ਜਾਂਦਾ, ਭੈ ਬਣ ਜਾਂਦਾ, ਉਹ ਵੀ ਮੌਤ ਦੇ ਡਰੋਂ ਪਰਮਾਰਥ ਦੇ ਮਾਰਗ 'ਤੇ ਚੱਲ ਪੈਂਦੇ ਆ।
ਸੋ ਪਰਮਾਰਥ ਦਾ ਮਾਰਗ ਇਹ ਆਇਡੈਂਟੀਫਾਈ ਨਹੀਂ ਕਰਦਾ ਕਿ ਤੁਸੀਂ ਕਿਸ ਡਰ ਕਰਕੇ ਪਰਮਾਤਮਾ ਦੇ ਰਸਤੇ ਤੇ ਚੱਲੇ ਹੋ, ਪਰ ਉਹ ਡਰ ਜਿਸ ਕਰਕੇ ਤੁਸੀਂ ਚੱਲੇ ਹੋ, ਜੇ ਉਹ ਤੁਹਾਡਾ ਪਿੱਛੇ ਰਹਿ ਗਿਆ ਜਾਂ ਤੁਸੀਂ ਉਸ ਡਰ ਦੇ ਅੰਦਰ ਹੀ ਪਰਮਾਰਥ ਨੂੰ ਪਾਉਣਾ ਚਾਹੁੰਦੇ ਹੋ, ਇਹ ਗੱਲ ਬਹੁਤ ਮੈਟਰ ਕਰਦੀ ਹੈ। ਜੇ ਤਾਂ ਤੁਹਾਡਾ ਪਿੱਛੇ ਛੁੱਟ ਗਿਆ ਡਰ, ਫਿਰ ਤਾਂ ਤੁਸੀਂ ਇੱਕ ਸਹੀ ਮਾਰਗ ਤੇ ਚੱਲ ਪੈਂਦੇ ਹੋ। ਪਰ ਜੇ ਉਸ ਡਰ ਦੇ ਲੂਪ ਅੰਦਰੋਂ ਮਨ ਨੇ ਇੱਕ ਪੋਲਿਸ਼ ਚੜ੍ਹਾਤੀ, ਤੁਹਾਡੇ ਬਾਹਰ ਰੰਗ ਫੇਰਤਾ ਕਿ ਤੁਸੀਂ ਧਾਰਮਿਕ ਹੋ ਗਏ ਹੋ, ਤਾਂ ਬਹੁਤ ਮੁਸ਼ਕਲ ਹੋ ਜਾਂਦੀ ਹੈ। ਕਈ ਮਨੁੱਖਾਂ ਦੇ ਅੰਦਰ ਡਰ ਜਿਹੜਾ ਉਹ ਸਾਫ਼ ਝਲਕਦਾ ਹੁੰਦਾ, ਪਰ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਉਹ ਮੇਰੇ ਨਾਲ ਵੀ ਕਈ ਨਾਰਾਜ਼ ਹੋ ਜਾਂਦੇ ਆ, ਕਿਉਂਕਿ ਜਿਹੜਾ ਮਨ ਉਹਨਾਂ ਨੂੰ ਅਹਿਸਾਸ ਕਰਾ ਦਿੰਦਾ ਕਿ ਉਹ ਡਰੇ ਨਹੀਂ, ਸਗੋਂ ਉਹਨਾਂ ਦੇ ਅੰਦਰ ਪਿਆਰ ਤੇ ਵੈਰਾਗ ਪੈਦਾ ਹੋ ਗਿਆ। ਪਰ ਜੇ ਪਿਆਰ ਤੇ ਵੈਰਾਗ ਪੈਦਾ ਹੋ ਗਿਆ ਤਾਂ ਉਹ ਧਿਆਨ ਕਰਨੋਂ ਜਾਂ ਧਿਆਨ ਦੇ ਮਾਰਗ ਦੇ ਵਿੱਚ ਹੋ ਰਹੇ ਅਨੁਭਵਾਂ ਤੋਂ ਕਿਉਂ ਡਰਦੇ ਆ? ਉੱਥੇ ਉਹਨਾਂ ਲਈ ਕੋਈ ਜਵਾਬ ਨਹੀਂ ਹੁੰਦਾ। ਸੋ ਮੂਲ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਤੁਹਾਨੂੰ ਧਿਆਨ ਸਿਖਾ ਰਹੇ ਨੇ। ਅਸੀਂ ਆਪਣੇ ਧਿਆਨ ਦੇ ਮਾਰਗ ਨੂੰ ਗੰਧਲਾ ਉਦੋਂ ਕਰ ਲੈਂਦੇ ਹਾਂ ਜਦੋਂ ਸਾਨੂੰ ਕਾਹਲੀ ਹੁੰਦੀ ਆ, ਕਿਉਂਕਿ ਕੋਈ ਤੁਹਾਨੂੰ ਧਿਆਨ ਸਿਖਾ ਰਿਹਾ ਤੇ ਜੇ ਤੁਹਾਡੀ ਕਾਇਆ ਉਹਦੇ ਸਾਹਮਣੇ ਥੋੜ੍ਹਾ ਜਿਹਾ ਕਾਇਆ ਡੋਲਦੀ ਹੈ ਨਾ ਸਾਡੀ, ਕਿਸੇ ਵੀਰ ਦੀਆਂ ਗੱਲਾਂ ਸਾਨੂੰ ਚੰਗੀਆਂ ਲੱਗਦੀਆਂ ਨੇ, ਉਹ ਚੀਜ਼ ਬੈਟਰ ਆ। ਅਤੇ ਜੇ ਤੁਹਾਨੂੰ ਕੋਈ ਰਸ ਨਹੀਂ ਆਉਂਦਾ then ਤੁਸੀਂ ਛੱਡ ਸਕਦੇ ਹੋ, ਕੋਈ ਇਸ਼ੂ ਨਹੀਂ, ਕੋਈ ਨਵਾਂ ਟਰਾਈ ਕਰ ਸਕਦੇ ਹੋ ਜਾਂ ਉਹ ਪਰਮਾਤਮਾ 'ਤੇ ਛੱਡ ਸਕਦੇ ਹੋ। ਕਿਉਂਕਿ ਜੇ ਤੁਸੀਂ ਟਰੁੱਥ ਸੀਕਰ ਹੋ, ਜੇ ਤੁਸੀਂ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ, then ਤੁਸੀਂ ਕੋਈ ਨਾ ਕੋਈ ਅਜਿਹਾ ਸੱਜਣ ਢੂੰਡ ਲਓਗੇ ਜਿਹੜਾ ਉਸ ਪਰਮਾਤਮਾ ਦਾ ਤੁਹਾਨੂੰ ਪਤਾ ਦੱਸਦਾ ਹੋਵੇ। ਸੋ ਜਿਹੜੀ ਕਾਹਲੀ ਹੈ ਉਹ ਸਾਬਤ ਦਿਲ ਦੀ ਨਿਸ਼ਾਨੀ ਨਹੀਂ ਹੁੰਦੀ। ਕਾਹਲੀ ਕਰਕੇ ਹੀ ਲੋਕ ਗਲਤ ਮਾਰਗਾਂ 'ਤੇ ਤੁਰ ਜਾਂਦੇ ਆ। ਜਿਸ ਦਾ ਦਿਲ ਸਾਬਤ ਨਹੀਂ ਹੁੰਦਾ, ਭਗਤ ਕਬੀਰ ਜੀ ਕਹਿੰਦੇ ਆ, ਸੇਖ ਸਬੂਰੀ ਬਾਹਰਾ ਕਿਆ ਹੱਜ ਕਾਬੇ ਜਾਏ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾਏ। ਜਿਨ੍ਹਾਂ ਦਾ ਦਿਲ ਸਾਬਤ ਨਹੀਂ, ਜਿਨ੍ਹਾਂ ਦੇ ਅੰਦਰ ਦੁਚਿੱਤੀ ਆ, ਸੋ ਉਹ ਪਰਮਾਰਥ ਦੇ ਮਾਰਗ 'ਤੇ ਫਿਲਹਾਲ ਨਾ ਚੱਲਣ। ਸੋ ਇੱਥੇ ਮੈਂ ਕੁਛ ਪ੍ਰੀਕਾਸ਼ਨਸ, ਪ੍ਰੀ ਰਿਕੁਐਸਟੀਜ਼ ਦੱਸਣਾ ਚਾਹੁੰਦਾ ਆਪ ਜੀ ਨੂੰ, ਅਤੇ ਜੋ ਤੁਸੀਂ ਮਤਲਬ ਸੁਣੀਆਂ ਸੁਣਾਈਆਂ ਜਾਂ ਪੜ੍ਹੀਆਂ ਪੜ੍ਹਾਈਆਂ ਗੱਲਾਂ 'ਤੇ ਚੱਲ ਪੈਂਦੇ ਹੋ, ਉਹ ਤੁਹਾਡੇ ਲਈ ਖਤਰਨਾਕ ਸਿੱਧ ਹੋ ਸਕਦੀਆਂ ਨੇ। ਪਰਮਾਤਮਾ ਦਾ ਨਹੀਂ ਮਿਲਣਾ, ਦੁਨੀਆ ਤੋਂ ਵੀ ਹੱਥ ਧੋ ਬੈਠੋਗੇ। ਸੋ ਐਸੀ ਦਸ਼ਾ ਬਣ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਗੱਲ ਹੈਗੀ ਹੈ ਕਿ ਕਈ ਵੀਰ ਜਿਹੜੇ ਅੱਜ ਕੱਲ੍ਹ ਪ੍ਰਚਲਿਤ ਗੱਲਾਂ ਹੁੰਦੀਆਂ ਨੇ ਧਿਆਨ ਦੇ ਸੰਬੰਧ ਦੇ ਵਿੱਚ ਕਿ ਸ਼ਾਂਤ ਬੈਠੋ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਸ਼ਾਂਤ ਬੈਠ ਜਾਂਦੇ ਹਾਂ, ਲਓ ਮੇਰੇ ਅੰਦਰ, ਮੇਰੇ ਕੰਨਾਂ ਦੇ ਵਿੱਚ ਸੁਭਾਵਿਕ ਇੱਕ ਆਵਾਜ਼ ਪੈ ਰਹੀ ਆ। ਕਈ ਵੀਰ ਕਹਿੰਦੇ ਆ ਇਹਦੇ ਤੇ ਧਿਆਨ ਲਗਾਓ। ਸ਼ੁਰੂਆਤੀ ਮਨ ਨੂੰ ਟਿਕਾਉਣ ਵਾਸਤੇ ਇਹ ਚੀਜ਼ ਉਪਯੋਗੀ ਹੋ ਸਕਦੀ ਆ, ਪਰ ਸਾਧਕ ਨੂੰ ਸ਼ੁਰੂਆਤ ਤੋਂ ਅੱਗੇ ਕੁਝ ਪਤਾ ਨਹੀਂ ਹੁੰਦਾ, ਤਾਂ ਉਹ ਇਹਦੀ ਪ੍ਰੈਕਟਿਸ ਕਰਦਾ ਰਹਿੰਦਾ। ਉਹਦੇ ਕਰਕੇ ਜਿਹੜੀ ਆਡੀਟਰ ਕੋਰਟੈਕਸ ਹੁੰਦੀ ਆ ਉਹ ਓਵਰ ਐਕਟਿਵ ਹੋ ਜਾਂਦੀ ਆ, ਜਿਹਦੇ ਕਰਕੇ ਸਾਨੂੰ ਦਿਮਾਗ ਅਪਸੈਟ ਲੱਗਣ ਲੱਗ ਪੈਂਦਾ ਅਤੇ ਐਸੀ ਕੰਡੀਸ਼ਨ ਦੇ ਵਿੱਚ ਇਹ ਆਵਾਜ਼ਾਂ ਹਰ ਸਮੇਂ ਕੰਨਾਂ ਦੇ ਵਿੱਚ ਟੀ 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 ਪੈਂਦੀਆਂ ਰਹਿੰਦੀਆਂ ਨੇ। ਮਤਲਬ ਇੱਕ ਤਰ੍ਹਾਂ ਦੇ ਨਾਲ ਪਰਮਾਤਮਾ ਨੂੰ ਮਿਲਣ ਚੱਲੇ ਸੀ, ਪਰ ਮੈਡੀਕਲ ਕੰਡੀਸ਼ਨ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਆਵਾਜ਼ ਜਿਹੜੀ ਹੁੰਦੀ ਹੈ ਇਹ ਕੋਈ ਕੋਸਮਿਕ ਸਾਊਂਡ ਨਹੀਂ ਹੁੰਦੀ ਜਿਹਤੇ ਅਸੀਂ ਧਿਆਨ ਲਗਾ ਕੇ ਰੱਖਣਾ। ਇਹ ਸਿਰਫ ਇੱਕ ਵਾਈਟ ਨੋਇਸ ਹੁੰਦਾ। ਵਾਈਟ ਨੋਇਸ ਦਾ ਮਤਲਬ ਹੁੰਦਾ ਜਦੋਂ ਕੋਈ ਬਾਹਰੋਂ, ਜਦੋਂ ਕੋਈ ਵੀ ਆਵਾਜ਼ ਤੁਹਾਡੇ ਕੰਨਾਂ 'ਚ ਪੈ ਨਹੀਂ ਰਹੀ, ਕੋਈ ਸਾਊਂਡ ਇਨਪੁਟ ਨਹੀਂ ਹੋ ਰਹੀ, ਤਾਂ ਦਿਮਾਗ ਜਿਹੜਾ ਸਾਡਾ ਆਪਣੇ ਆਪ ਹੀ ਇੱਕ ਧੁਨ ਬਣਾਉਣੀ ਸ਼ੁਰੂ ਕਰ ਦਿੰਦਾ। ਇਹ ਇਸ ਕਰਕੇ ਹੁੰਦਾ, ਜੇ ਇਹ ਧੁਨ ਵੀ ਨਾ ਹੋਵੇ ਤਾਂ ਜਿਹੜਾ ਬੰਦਾ ਜਾਂ ਤਾਂ ਸਿੱਧਾ ਸੁੰਨ ਨੂੰ ਜਾ ਸਕਦਾ, ਸੁੰਨ ਅਵਸਥਾ 'ਚ ਜਾ ਸਕਦਾ, ਜਾਂ ਫਿਰ ਬੰਦਾ ਪਾਗਲ ਹੋ ਸਕਦਾ। ਕਿਉਂਕਿ ਜਿਹੜੀ ਟੀ ਟੀ ਦੀ ਆਵਾਜ਼ ਆ ਇਹ ਇੱਕ ਸਾਡੇ ਸਰੀਰ ਦੀ ਵਿਵਸਥਾ, ਤਾਂ ਕਿ ਅਸੀਂ ਪਾਗਲ ਨਾ ਹੋ ਜਾਈਏ ਵੀ ਇਸ ਤਰ੍ਹਾਂ ਆਪਾਂ ਸੁੰਨ ਬੈਠੇ ਹਾਂ, 2 ਮਿੰਟ ਚੁੱਪ ਬੈਠੇ ਹਾਂ ਅਤੇ ਉਹ ਪਾਗਲ ਹੋਣ ਵਾਲੀ ਅਵਸਥਾ ਹੋ ਜਾਏ ਜੇ ਇਹ ਆਵਾਜ਼ ਵੀ ਕੰਨਾਂ 'ਚ ਨਾ ਪਵੇ। ਕਿਉਂਕਿ ਇਹ ਨਿਊਰੋਲੋਜੀਕਲ ਆਡੀਓ ਫੀਨੋਮਨਾ ਇਹਨੂੰ ਕਹਿੰਦੇ ਆ। ਧਿਆਨ ਲਗਾਉਣ ਵਾਸਤੇ ਸਹਾਈ ਜ਼ਰੂਰ ਹੋ ਸਕਦਾ, ਪਰ ਸਾਧਨ ਨਹੀਂ ਬਣ ਸਕਦਾ। ਇਸ ਲਈ ਧਿਆਨ ਜਿਹੜਾ ਹੈਗਾ ਉਹਨੂੰ ਹਮੇਸ਼ਾ ਸ਼ਬਦ ਦੇ ਵਿੱਚ ਲਗਾਉਣਾ, ਜਾਂ ਫਿਰ ਜੇ ਚੁੱਪ ਬੈਠਣਾ ਤਾਂ ਆਪਣੇ ਅੰਦਰ ਦੀ ਜਿਹੜੀ ਸੁੰਨ ਆ, ਅੰਧਕਾਰ ਦੀ ਵਿਵਸਥਾ ਜਿਹੜੀ ਅੰਦਰ ਆਪਾਂ ਨੂੰ ਕਈ ਵਾਰੀ ਆਪਾਂ ਅੰਦਰ ਫੀਲ ਕਰਦੇ ਹਾਂ, ਉਹਦੇ 'ਚ ਤੁਸੀਂ ਧਿਆਨ ਲਗਾ ਸਕਦੇ ਹੋ। ਦੂਜਾ ਅਨੁਭਵ ਜਿਹੜਾ ਕਾਫੀ ਮਨੁੱਖਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਮੱਥੇ ਦੇ ਉੱਪਰ, ਮਸਤਕ ਦੇ ਉੱਪਰ ਭਾਰ ਵੱਧ ਜਾਂਦਾ ਜਾਂ ਸਿਰ ਦਰਦ ਕਰਨ ਲੱਗ ਜਾਂਦਾ। ਉਹਨਾਂ ਨੂੰ ਵੀ ਇਹ ਸਾਧਨਾ ਜਿਹੜੀ ਉਹ ਕਰ ਰਹੇ ਹੁੰਦੇ ਆ, ਉੱਥੇ ਥੋੜ੍ਹਾ ਜਿਹਾ ਉਹਨੂੰ ਵਿਸ਼ਰਾਮ ਦੇਣਾ ਬਣਦਾ। ਸਤਸੰਗਤ ਦੇ ਵਿੱਚ ਜਾ ਕੇ ਜਾਂ ਤਾਂ NaamSimran ਕਰੋ ਜਾਂ ਫਿਰ ਸੇਵਾ ਕਰਨ 'ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਕਿਉਂਕਿ ਜਦੋਂ ਉਹ ਸਾਡੀ ਕਾਮ ਊਰਜਾ ਹੁੰਦੀ ਆ ਜਿਹੜੀ, ਜਦੋਂ ਸਾਡੀ ਕਾਮ ਊਰਜਾ ਮੂਲਾਧਾਰ ਤੋਂ ਚੱਲ ਕੇ ਛੇਵੇਂ ਚੱਕਰ 'ਤੇ ਚਲੀ ਜਾਂਦੀ ਆ, ਸਾਡੇ ਮਸਤਕ ਦਾ ਜਿਹੜਾ ਰਕਤ ਸੰਚਾਲਨ ਹੁੰਦਾ ਉਹ ਵੱਧ ਜਾਂਦਾ, ਜਿਹਦੇ ਕਰਕੇ ਬੰਦਾ ਆਨੰਦਿਤ ਹੋਣ ਦੀ ਬਜਾਏ ਅਪਸੈਟ ਰਹਿਣ ਲੱਗ ਜਾਂਦਾ। ਇਹ ਚੀਜ਼ਾਂ ਉਦੋਂ ਵਾਪਰਦੀਆਂ ਨੇ ਜਦੋਂ ਇਨਸਾਨ ਦੀ ਜਿਹੜੀ ਆਪਣੀ ਪ੍ਰਕਿਰਤੀ ਆ ਉਹ ਆਪਦੇ ਵੱਲ ਖਿੱਚਦੀ ਆ, ਜਿਹਨੂੰ ਮਾਇਆ ਕਹਿੰਦੇ ਆ, ਅਤੇ ਉਹ ਸਿਮਰਨ ਵੀ ਕਰਦਾ ਰਹਿੰਦਾ ਅਤੇ ਉਹਦੇ ਨਾਮ ਦੇ ਜਿਹੜੇ ਕੰਪਨ ਹੁੰਦੇ ਆ ਉਹ ਇਹਨੂੰ ਊਰਧਮ ਗਮਨ ਕਰ ਰਹੇ ਹੁੰਦੇ ਆ, ਮਤਲਬ ਉਲਟੀ ਦਿਸ਼ਾ 'ਚ ਲਿਜਾ ਰਹੇ ਹੁੰਦੇ ਆ।
ਮਤਲਬ ਮਨੁੱਖ ਦੇ ਅੰਦਰ ਖੁਦ ਦੇ ਮਰ ਜਾਣ ਦਾ ਡਰ ਵੀ ਹੁੰਦਾ ਤੇ ਨਾਲ ਨਾਲ ਉਹ ਪਰਮਾਤਮਾ ਨੂੰ ਵੀ ਪਾਉਣਾ ਚਾਹੁੰਦਾ, ਦੋਨੇ ਚੀਜ਼ਾਂ ਚੱਲਦੀਆਂ ਨੇ। ਉਦੋਂ ਥੋੜ੍ਹੀ ਜਿਹੀ ਐਸੀ ਵਿਵਸਥਾ ਬਣ ਜਾਂਦੀ ਆ, ਮਸਤਕ ਤੇ ਭਾਰ ਬਣ ਜਾਂਦਾ, ਕਿਉਂਕਿ ਕੁਛ ਮਿਲਣ ਦੀ ਕਾਹਲੀ ਵੀ ਹੁੰਦੀ ਆ, ਉਹਦੇ ਕਰਕੇ ਵੀ ਇਹ ਚੀਜ਼ ਵਾਪਰ ਜਾਂਦੀ ਆ। ਸੋ ਪਰਮਾਤਮਾ ਦੇ ਮਾਰਗ ਤੇ, ਪਰਮਾਰਥ ਦੇ ਮਾਰਗ ਤੇ ਚੱਲਣ ਦਾ ਮਤਲਬ ਹੁੰਦਾ ਸਭ ਕੁਛ ਨੂੰ ਦਾਅ 'ਤੇ ਲਾ ਕੇ ਚੱਲਣਾ। ਜਦੋਂ ਮੋਹ ਗਿਰ ਗਿਆ ਹੋਵੇ, ਜਦੋਂ ਮੂਲ ਗੱਲ ਸਮਝ 'ਚ ਪੈ ਗਈ ਹੋ, ਜਦੋਂ ਅਸਲੀ ਗੱਲ ਆ ਜਿਹੜੀ ਉਹ ਸਮਝ 'ਚ ਪੈ ਜੇ। ਮਹਾਤਮਾ ਬੁੱਧ ਕੋਲ ਵੀ ਜਗਿਆਸੂ ਜਾਂਦੇ ਸੀ ਵੀ ਸਾਨੂੰ ਧਿਆਨ ਬਖਸ਼ੋ, ਜਿਸ ਤਰ੍ਹਾਂ ਆਪਾਂ ਵੀ ਕਿਸੇ ਧਿਆਨ ਕਰਨ ਵਾਲੇ ਨੂੰ ਦੇਖ ਕੇ ਬਹੁਤ ਉਤਾਵਲੇ ਹੋ ਜਾਂਦੇ ਹਾਂ। ਕਹਿ ਦਿੰਦੇ ਸੀ ਸ਼ਮਸ਼ਾਨ 'ਚ ਬੈਠੋ ਜਾ ਕੇ, ਮਹਾਤਮਾ ਬੁੱਧ ਕਹਿੰਦੇ ਸ਼ਮਸ਼ਾਨ 'ਚ ਬੈਠੋ, ਜਲਦੇ ਹੋਏ ਸਰੀਰਾਂ ਨੂੰ ਦੇਖੋ, ਰਾਖ ਹੋ ਰਹੇ ਸਰੀਰਾਂ ਨੂੰ ਦੇਖੋ, ਕਿੰਨੇ ਵੱਡੇ ਵੱਡੇ ਧਨੀ, ਕਿੰਨੇ ਵੱਡੇ ਵੱਡੇ ਸਮਰਾਟ ਇਸ ਸੰਸਾਰ ਤੋਂ ਨਿਪਟ ਖਾਲੀ ਹੱਥ ਇਸ ਤੋਂ ਚਲੇ ਜਾ ਰਹੇ ਨੇ। ਮਨੁੱਖ ਜਦੋਂ ਇਸ ਚੀਜ਼ ਦਾ ਧਿਆਨ ਕਰਦਾ ਤੇ ਮੂਲ ਗੱਲ ਸਮਝ 'ਚ ਪੈ ਜਾਂਦੀ ਹੈ, ਕਿਉਂਕਿ ਕੁਛ ਲੋਕ ਜਿਹੜੇ ਨਹੀਂ ਸਮਝਦਾਰ ਹੁੰਦੇ, ਉਹ ਮੂੜ ਹੁੰਦੇ ਨੇ ਜਿਹੜੇ ਲੋਕ, ਉਹ ਕਹਿੰਦੇ ਆ ਵੀ ਲੈ ਕੋਈ ਵਿਵਸਥਾ ਧਿਆਨ, ਕਿਉਂਕਿ ਜਿਹੜੇ ਗੱਲ ਨੂੰ ਅਸੈਪਟ ਨਹੀਂ ਕਰਨਾ ਚਾਹੁੰਦੇ ਹੁੰਦੇ, ਜਿਹੜੇ ਹਮੇਸ਼ਾ ਜਿਨ੍ਹਾਂ ਦੇ ਅੰਦਰ ਕਤੂਹਲ ਹੁੰਦਾ, ਜਿਨ੍ਹਾਂ ਦੇ ਅੰਦਰ ਜਗਿਆਸਾ ਹੁੰਦੀ ਆ ਕਿ ਇਹ ਕੁਐਸਚਨ ਆ ਸਾਡਾ, ਇਹ ਸਾਨੂੰ ਆਨਸਰ ਮਿਲਣਾ ਚਾਹੀਦਾ, ਜਿਨ੍ਹਾਂ ਨੇ ਪ੍ਰਸ਼ਨਾਂ ਦੇ ਉੱਤਰ ਖੁਦ ਘੜ ਰੱਖੇ ਹੁੰਦੇ ਆ, ਉਹ ਨਹੀਂ ਸਮਝਦੇ। ਪਰ ਮਹਾਤਮਾ ਬੁੱਧ ਕਹਿੰਦੇ ਇਹ ਜੀਵਨ ਇੱਕ ਪਰਨਦੀ ਆ, ਇੱਕ ਝੂਠ ਆ। ਸੋ ਮੋਹ ਗਿਰ ਜਾਂਦਾ, ਵੈਰਾਗ ਆ ਜਾਂਦਾ। ਵੈਰਾਗ ਦਾ ਅਰਥ ਇਹ ਨਹੀਂ ਕਿ ਤੁਹਾਡੇ ਮਨ ਦੇ ਵਿੱਚ ਇੱਕ ਧਾਰਨਾ, ਦੁਨੀਆ ਦੀ ਧਾਰਨਾ ਜਿਹੜੀ ਆ ਉਹ ਛੱਡ ਦਿੱਤੀ ਤੇ ਦੂਜੀ ਧਾਰਨਾ ਤੁਸੀਂ ਪਰਮਾਰਥ ਦੀ ਪਕੜ ਲਈ, ਮਤਲਬ ਸੰਸਾਰ ਝੂਠ ਕਹਿਤਾ ਤੇ ਪਰਮਾਰਥ ਸੱਚ ਹੈ, ਇਹ ਵੀ ਵੈਰਾਗ ਨਹੀਂ ਹੁੰਦਾ। ਜਦੋਂ ਤੱਕ ਬਾਹਰਲੀ ਦੁਨੀਆ ਦੇ ਵਿੱਚ ਪਰਮਾਤਮਾ ਨਜ਼ਰ ਨਹੀਂ ਆਉਂਦਾ, ਤਦ ਤੱਕ ਧਿਆਨ ਦਾ ਦੀਵਾ ਜਿਹੜਾ ਉਹ ਬਲ ਨਹੀਂ ਸਕਦਾ। ਜਦੋਂ ਤੱਕ ਦੁਸ਼ਮਣ ਨੇ ਜਿਹੜੇ ਉਹ ਸੱਜਣ ਨਹੀਂ ਬਣਦੇ, ਸੱਜਣ ਨਹੀਂ ਲੱਗਣ ਲੱਗ ਜਾਂਦੇ, ਉਦੋਂ ਤੱਕ ਧਿਆਨ ਦਾ ਸਵਾਲ ਨਹੀਂ ਉੱਠ ਸਕਦਾ, ਜਦੋਂ ਤੱਕ ਤੁਸੀਂ ਖੁਦ ਪਰਮਾਤਮਾ ਨਹੀਂ ਹੋ ਜਾਂਦੇ। ਇਹ ਬੜੀ ਅਚਰਜ ਗੱਲ ਆ, ਬੜਾ ਅਚਰਜ ਕੌਤਕ ਆ। ਮਨੁੱਖ ਦੁਨੀਆ ਦੇ ਕਿਸੇ ਵੀ ਸ਼ਕਤੀਸ਼ਾਲੀ ਇਨਸਾਨ ਨੂੰ ਮਿਲਣ ਜਾਵੇ ਨਾ, ਕਿਸੇ MLA ਨੂੰ, ਕਿਸੇ ਲੀਡਰ ਨੂੰ, ਕਿਸੇ ਮੰਤਰੀ ਨੂੰ, ਕਿਸੇ ਮੁੱਖ ਮੰਤਰੀ ਨੂੰ, ਉਹਨੂੰ ਬਹੁਤ ਨੀਵਾਂ ਹੋਣਾ ਪੈਂਦਾ, ਬਹੁਤ ਨੀਵਾਂ ਹੋ ਕੇ ਜਾਣਾ ਪੈਂਦਾ। ਤੁਸੀਂ ਜੱਜ ਦੇ ਸਾਹਮਣੇ ਇਸ ਤਰ੍ਹਾਂ ਲੱਤ 'ਤੇ ਲੱਤ ਰੱਖ ਕੇ ਨਹੀਂ ਬੈਠ ਸਕਦੇ ਕੰਫਰਟੇਬਲੀ।
ਉਹ ਤੁਹਾਨੂੰ ਐ ਨਹੀਂ ਪਤਾ ਕਿੰਨੀ ਤੁਹਾਡੀ ਬੇਇੱਜ਼ਤੀ ਕਰੇ ਜਾਂ ਤੁਹਾਨੂੰ ਕੋਈ ਕਿੱਡੀ ਵੱਡੀ ਸਜ਼ਾ ਸੁਣਾ ਦੇ। ਪਰ ਪਰਮਾਤਮਾ ਮਿਲਦਾ ਹੀ ਪਰਮਾਤਮਾ ਨੂੰ ਆ। ਵੱਡਾ ਦਿਲ ਆ, ਜਦੋਂ ਤੱਕ ਤੂੰ ਪਰਮਾਤਮਾ ਨਹੀਂ ਹੋ ਜਾਂਦਾ ਨਾ, ਉਦੋਂ ਤੱਕ ਪਰਮਾਤਮਾ ਨਹੀਂ ਮਿਲਦਾ। ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਵੀ ਪਰਮਾਤਮਾ ਹੋਣਾ ਜਾਂ ਪਰਮਾਰਥ ਤੇ ਚੱਲਣਾ ਭਿਖਾਰੀਆਂ ਦਾ ਮਾਰਗ ਨਹੀਂ ਹੁੰਦਾ। ਅੰਦਰ ਹੀ ਜਿਹੜਾ ਆਪਣੇ ਅੰਦਰੋਂ ਹੀ ਲੱਭਣਾ, ਖੁਦ ਹੀ ਪਰਮਾਤਮਾ ਹੋਣਾ। ਇੱਕ ਜਾਪਾਨ ਦੇ ਫਕੀਰ ਦੇ ਸੰਬੰਧ ਦੇ ਵਿੱਚ ਉਲੇਖ ਆਉਂਦਾ ਜਿਹਦਾ ਨਾਮ ਸੀ ਰੰਜਾਈ। ਉਹ ਜਿਵੇਂ ਆਪਾਂ ਇੱਕ ਸੁਬਾਹ ਸੁਬਾਹ ਟਹਿਲਦੇ ਹੁੰਦੇ ਹਾਂ, ਇਸੇ ਤਰ੍ਹਾਂ ਇੱਕ ਮੰਦਰ ਦੇ ਕੋਲ ਦੀ ਗੁਜ਼ਰ ਰਿਹਾ ਸੀ। ਮੰਦਰ ਦੇ ਵਿੱਚ ਪੜ੍ਹਿਆ ਜਾ ਰਿਹਾ ਸੀ, ਮਤਲਬ ਜਿਸ ਤਰ੍ਹਾਂ ਗੁਰਦੁਆਰਿਆਂ 'ਚ ਗੁਰਬਾਣੀ ਦਾ ਸਵੇਰੇ ਸਵੇਰੇ ਪਾਠ ਹੁੰਦਾ। ਸੂਰਜ ਨੇ ਜਿਹੜਾ ਸਵੇਰ ਦਾ ਸਮਾਂ ਸੀ, ਪੰਛੀ ਗੁਣਗੁਣਾ ਰਹੇ ਸੀ, ਸੂਰਜ ਨੇ ਅੰਧਕਾਰ ਚੱਕਣ ਵਾਸਤੇ ਧਰਤੀ ਤੇ ਆਪਣੀਆਂ ਕਿਰਨਾਂ ਸੁੱਟੀਆਂ, ਚਾਰੇ ਪਾਸੇ ਸ਼ਾਂਤੀ ਸੀ। ਸੋ ਉਸ ਮੱਠ ਦੇ ਅੰਦਰੋਂ ਇੱਕ ਆਵਾਜ਼ ਆਉਂਦੀ ਹੋਈ, ਜਿਹੜੀ ਮੰਤਰਾਂ ਦੀ ਗੂੰਜ ਉਹਦੇ ਕੰਨਾਂ 'ਚ ਪਈ। ਸਿਰਫ ਇੱਕ ਮਤਲਬ ਤੁਰਿਆ ਜਾ ਰਿਹਾ ਸੀ, ਸੁਣਨ ਵੀ ਨਹੀਂ ਸੀ ਆਇਆ, ਸਿਰਫ ਘੁੰਮਣ ਵਾਸਤੇ ਹੀ ਨਿਕਲਿਆ ਸੀ, ਟਹਿਲਣ ਵਾਸਤੇ। ਮੰਤਰ ਦਾ ਅਰਥ ਸੀ ਜਿਸ ਨੂੰ ਤੁਸੀਂ ਬਾਹਰ ਖੋਜ ਰਹੇ ਹੋ ਉਹ ਤੁਹਾਡੇ ਹੀ ਅੰਦਰ ਆ, ਤੁਹਾਡੇ ਭੀਤਰ ਹੈ। ਸਧਾਰਨ ਜਿਹੀ ਗੱਲ ਸੀ। ਸਾਡੇ ਵੀ ਗਿਆਨੀ ਸਦਾ ਕਹਿੰਦੇ ਰਹਿੰਦੇ ਆ, ਆਤਮਾ ਤੁਹਾਡੇ ਅੰਦਰ ਆ, ਪਰਮਾਤਮਾ ਤੁਹਾਡੇ ਅੰਦਰ ਆ, ਪ੍ਰਭੂ ਦਾ ਰਾਜ ਤੁਹਾਡੇ ਅੰਦਰ ਆ। ਐਵੇਂ ਦਾ ਹੀ ਉਹ ਮੰਤਰ ਸੀ ਜਿਹਨੂੰ ਮਤਲਬ ਤੁਸੀਂ ਬਾਹਰ ਖੋਜ ਰਹੇ ਹੋ, ਉਹ ਤੁਹਾਡੇ ਅੰਦਰ ਆ। ਉਸ ਮੰਤਰ ਨੂੰ ਸੁਣ ਕੇ ਉਸ ਫਕੀਰ ਦੇ ਜਿਹੜੇ ਕਦਮ ਰੁਕੇ, ਕਦਮ ਠਹਿਰੇ, ਅੰਦਰ ਕੁਛ ਝਟਕਾ ਜਿਹਾ ਲੱਗਿਆ, ਜਿਵੇਂ ਕਿਸੇ ਨੇ ਕਿਸੇ ਨੀਂਦ ਚੋਂ ਜਗਾ ਦਈਏ ਨਾ ਆਪਾਂ ਨੂੰ, ਮਤਲਬ ਇੱਕਦਮ ਠਿਠਕ ਕੇ ਖੜ੍ਹਾ ਹੋ ਗਿਆ। ਜਿਹਨੂੰ ਤੁਸੀਂ ਬਾਹਰ ਖੋਜ ਰਹੇ ਹੋ ਉਹ ਸਾਡੇ ਅੰਦਰ, ਹੈਰਾਨ ਹੋ ਕੇ। ਇਹੀ ਗੱਲ ਜਿਹੜੀ ਉਹਦੇ ਅੰਦਰ ਬਹੁਤ ਜ਼ਿਆਦਾ ਗਹਿਰੀ ਉਤਰ ਗਈ, ਤੀਰ ਦੀ ਤਰ੍ਹਾਂ ਲੱਗੀ, ਇੰਨੀ ਗਹਿਰੀ ਉਤਰ ਗਈ ਕਿ ਉਹ ਰੰਜਾਈ ਸੀ ਜਿਹੜਾ ਉਹ ਫਕੀਰ, ਜੈਨ ਫਕੀਰ ਸੀ, ਉਹ ਰੂਪਾਂਤਰਿਤ ਹੋ ਗਿਆ, ਗਿਆਨ ਨੂੰ ਉਪਲਬਧ ਹੋ ਗਿਆ, ਸਮਾਧੀ ਲੱਗ ਗਈ ਉਹਦੀ। ਉਹ ਤਾਂ ਖੋਜਣ ਵੀ ਨਹੀਂ ਸੀ ਨਿਕਲਿਆ, ਸਮਾਧੀ ਦੀ ਕੋਈ ਚੇਸ਼ਟਾ ਲੈ ਕੇ ਵੀ ਨਹੀਂ ਸੀ ਨਿਕਲਿਆ, ਕੋਈ ਉਹਦੇ ਅੰਦਰ ਜਗਿਆਸਾ ਵੀ ਨਹੀਂ ਸੀ। ਮੱਠ ਦੇ ਕੋਲੋਂ ਐਵੇਂ ਹੀ ਬਸ ਤੁਰਿਆ ਜਾ ਰਿਹਾ ਸੀ, ਅਨਾਇਆਸ ਲੰਘਿਆ ਜਾ ਰਿਹਾ ਸੀ।
ਹਰ ਮੰਦਰ ਗੁਰਦੁਆਰੇ ਦੇ ਅੰਦਰ ਐਸੇ ਸ਼ਬਦ ਹਰ ਰੋਜ਼ ਦੁਹਰਾਏ ਜਾਂਦੇ ਆ। ਸ਼ਬਦ ਵੀ ਸਿੱਧਾ ਸੀ, ਗੁਰੂ ਤੇਗ ਬਹਾਦਰ ਵੀ ਕਹਿੰਦੇ ਆ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮੈਂ ਜੈਸੇ ਸਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਪਾਈ। ਹਰ ਰੋਜ਼ ਤਾਂ ਇਹ ਸ਼ਬਦ ਆਪਾਂ ਸੁਣਦੇ ਹਾਂ ਨਾ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਸੋ ਜੈਸੇ ਫੁੱਲਾਂ ਦੇ ਅੰਦਰ ਸੁਗੰਧ ਵਸਦੀ ਹੈ, ਕਹਿੰਦੇ ਪਰਮਾਤਮਾ ਵੀ ਆਪਣੇ ਅੰਦਰ ਹੀ ਆ, ਉਸੇ ਤਰ੍ਹਾਂ ਹੀ ਆ। ਫਿਰ ਉਹ ਫਕੀਰ ਘਰ ਵਾਪਸ ਨਹੀਂ ਗਿਆ। ਉਸ ਮੰਦਰ ਦੇ ਉਸ ਮੱਠ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਅੰਦਰ ਚਲਿਆ ਗਿਆ ਤੇ ਉਹ ਜਿਹੜਾ ਗਿਆਨੀ ਸੀ ਉਹ ਫਕੀਰ ਹਰ ਰੋਜ਼ ਉਹ ਗੱਲ ਨੂੰ ਦੁਹਰਾਉਂਦਾ ਸੀ, ਕਈ ਸਾਲਾਂ ਤੋਂ ਦੁਹਰਾ ਰਿਹਾ ਸੀ। ਪੁਜਾਰੀ ਗਿਆਨੀ ਜ਼ਰੂਰ ਸੀ ਪਰ ਮੂੜ ਸੀ, ਮੂਰਖ ਸੀ, ਸਿਰਫ ਦੁਹਰਾ ਰਿਹਾ ਸੀ ਤੋਤੇ ਦੀ ਤਰ੍ਹਾਂ, ਜਿਵੇਂ ਰਾਮ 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 ਕਰੇ ਨਾ ਤੋਤਾ, ਪਰ ਉਹ ਕਿਤੇ ਮੋਕਸ਼ ਥੋੜ੍ਹੀ ਨਾ ਚੱਲਿਆ ਜਾਂਦਾ ਰਾਮ ਰਾਮ ਕਰਨ ਨਾਲ। ਲੇਕਿਨ ਇਹ ਗੱਲ ਤੁਹਾਡੇ ਤੇ ਨਿਰਭਰ ਆ, ਤੁਸੀਂ ਕਿੰਨੇ ਹੋਸ਼ ਨਾਲ ਸੁਣਦੇ ਹੋ, ਕਿੰਨੀ ਪ੍ਰਗਿਆ ਨਾਲ ਸੁਣਦੇ ਹੋ। ਬੋਲਣ ਵਾਲਾ ਬੇਸ਼ੱਕ ਤੋਤੇ ਦੀ ਤਰ੍ਹਾਂ ਬੋਲ ਰਿਹਾ ਹੋਵੇ, ਲੇਕਿਨ ਸੁਣਨ ਵਾਲਾ ਕਿੰਨੇ ਹੋਸ਼ ਦੇ ਨਾਲ ਸੁਣਦਾ, ਇਹ ਗੱਲ ਤੇ ਨਿਰਭਰ ਕਰਦਾ। ਸੋ ਉਸ ਘੜੀ ਇਹ ਵਿਅਕਤੀ ਸੀ ਜਿਹੜਾ ਰੰਜਾਈ ਹੋਸ਼ ਦੇ ਨਾਲ ਭਰ ਗਿਆ, ਜਾਗ ਗਿਆ। ਇੱਕ ਛੋਟੀ ਜਿਹੀ ਗੱਲ ਕ੍ਰਾਂਤੀ ਬਣ ਗਈ। ਰੰਜਾਈ ਮਹਾਗਿਆਨੀ ਹੋ ਗਿਆ, ਮੱਠ ਦੇ ਅੰਦਰ ਜਾ ਕੇ ਸੰਨਿਆਸੀ ਹੋ ਗਿਆ। ਪੁਜਾਰੀ ਨੇ ਪੁੱਛਿਆ ਵੀ ਬੋਲਣਾ ਸਿਰਫ ਕੀ ਬੋਲਣ ਦੇ ਨਾਲ ਹੀ, ਮੇਰੇ ਸੁਣਨ ਦੇ ਨਾਲ ਹੀ ਕੀ ਹੋਇਆ? ਉਹ ਕਹਿਣ ਲੱਗਿਆ ਵੀ ਮੇਰੇ ਅੰਦਰੋਂ ਪਹੇਲੀ ਸੀ ਜਿਹੜੀ ਉਹ ਸੁਲਝ ਗਈ, ਗੱਲ ਦਿਖਾਈ ਪੈ ਗਈ, ਜਿਹਨੂੰ ਮੈਂ ਬਾਹਰ ਖੋਜਦਾ ਉਹ 'ਤੇ ਨਿਸ਼ਚਾ ਹੋ ਗਿਆ, ਉਹ ਮੇਰੇ ਅੰਦਰ ਹੀ ਆ, ਮੇਰੇ ਅੰਦਰ ਹੀ ਨਹੀਂ ਕਿ ਮੈਂ ਵੀ ਮਤਲਬ ਮੈਂ ਹੀ ਆ। ਪੁਜਾਰੀ ਕਹਿਣ ਲੱਗਿਆ ਮੈਂ ਜੀਵਨ ਭਰ ਤੋਂ ਜਪ ਰਿਹਾ, ਮੈਨੂੰ ਕਦੇ ਹੋਇਆ ਨਹੀਂ ਇਸ ਤਰ੍ਹਾਂ। ਰੰਜਾਈ ਕਹਿਣ ਲੱਗਿਆ ਵੀ ਮੈਨੂੰ ਤੁਹਾਡੇ ਨਾਲ ਨਹੀਂ ਮਤਲਬ ਵੀ ਤੁਸੀਂ ਕਿਸ ਤਰ੍ਹਾਂ ਜਪਦੇ ਹੋ, ਲੇਕਿਨ ਤੁਸੀਂ ਕਿਹਾ ਤੇ ਮੇਰੀ ਅੱਖ ਬੰਦ ਹੋ ਗਈ, ਮੈਨੂੰ ਅੰਦਰੋਂ ਦਿਖਾਈ ਪੈ ਗਿਆ। ਅੰਦਰ ਪਰਮਾਤਮਾ ਦਾ ਰਾਜ ਆ, ਸੁੱਖ ਦਾ ਸਾਗਰ ਠਾਠਾਂ ਮਾਰ ਰਿਹਾ। ਮੈਂ ਕਦੇ ਦੇਖਿਆ ਨਹੀਂ ਪਰ ਮੈਨੂੰ ਅੱਜ ਦਿਖਾਈ ਪੈ ਗਿਆ। ਸੂਤਰ ਸੀ ਜਿਹੜਾ ਉਹ ਬਹਾਨਾ ਬਣ ਗਿਆ। ਭਗਤ ਕਬੀਰ ਵੀ ਕਹਿੰਦੇ ਆ, ਕਬੀਰ ਸੁਪਨੇ ਹੂੰ ਬਰੁੜਾਏ ਕਹਿ, ਜਹ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਐਨੀ ਕੀਮਤ ਦਿੰਦੇ ਆ ਉਸ ਨਾਮ ਨੂੰ। ਜੋ ਕੋਈ ਸੁਪਨੇ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਕਹਿ ਦੇਵੇ ਨਾ, ਆਪਾਂ ਤਾਂ ਜਪਦੇ ਜਪਦੇ ਕਹਿ ਦਿੰਦੇ ਆ ਵੀ ਸਾਨੂੰ ਕੋਈ ਅਵਸਥਾ ਹੀ ਨਹੀਂ ਬਣ ਰਹੀ। ਯਾਰ ਜਪਣ ਦੇ ਵਿੱਚ ਹੀ ਇੰਨਾ ਆਨੰਦ ਆ, ਬੈਠਣ ਦੇ ਵਿੱਚ ਹੀ ਇੰਨਾ ਆਨੰਦ ਆ, ਤੁਹਾਨੂੰ ਪਰਮਾਤਮਾ ਦੇ ਵਿੱਚ ਕਿੰਨਾ ਆਨੰਦ ਹੋਊਗਾ।
ਜੇ ਤੁਹਾਨੂੰ ਬੈਠਣ ਦਾ ਆਨੰਦ ਨਹੀਂ ਆ ਰਿਹਾ, ਜੇ ਤੁਸੀਂ ਫਿਰ ਵੀ ਕੋਈ ਹੋਰ ਅਵਸਥਾ ਚਾਹੁੰਦੇ ਹੋ, ਤਾਂ ਹਜੇ ਤੁਸੀਂ ਭਾਈ ਬਹੁਤ ਪਿੱਛੇ ਹੋ। ਬੈਠਣ ਉਹਦੇ ਨਾਮ ਦੇ ਜਪਣ ਦੇ ਵਿੱਚ ਹੀ ਬੜਾ ਆਨੰਦ ਆ। ਬਹੁਤ ਕਿਸੇ ਅਗਮ ਅਗਾਧ ਬੋਧ ਅਵਸਥਾ ਦੇ ਵਿੱਚ ਮਨੁੱਖ ਖੋ ਜਾਂਦਾ। ਕਬੀਰ ਕਹਿੰਦੇ ਆ, ਮੈਂ ਉਹਨੂੰ ਸਜਦਾ ਕਰਦਾ ਜਿਹੜਾ ਸੁਪਨੇ ਦੇ ਵਿੱਚ ਵੀ ਬੁਰੜਾ ਕੇ ਕਿਤੇ ਭੁਲੇਖੇ ਦੇ ਵਿੱਚ ਵੀ ਰਾਮ ਸ਼ਬਦ ਕਹਿ ਦੇ, ਵਾਹਿਗੁਰੂ ਸ਼ਬਦ ਕਹਿ ਦੇ। ਜੇ ਮੇਰੇ ਤਨ ਦੀ ਜਿਹੜੇ ਚਮੜੀ ਦੀ ਜੁੱਤੀ ਆ, ਜੇ ਉਹਦੇ ਚਰਨਾਂ 'ਚ ਪਵੇ ਤਾਂ ਮੇਰੀ ਰੂਹ ਨੂੰ ਸਕੂਨ ਮਿਲੇ। ਸੋ ਪਰਮਾਤਮਾ ਨੂੰ ਮਿਲਣਾ ਜਗਿਆਸਾ ਨਹੀਂ, ਕਤੂਹਲ ਨਹੀਂ, ਪਿਆਸ ਦਾ ਨਾਮ ਆ। ਜਦੋਂ ਧਿਆਨ ਦੀ ਗੱਲ ਕਰਦੇ ਆ, ਉਹਦਾ ਮਤਲਬ ਹੁੰਦਾ ਪਲੇਸ ਵੈਲਿਊ। ਬੱਚੇ ਪੜ੍ਹਦੇ ਆ ਨਾ ਮੈਥ ਦੇ ਵਿੱਚ, ਡਿਜਿਟਸ ਹੁੰਦੀਆਂ ਨੇ, ਇੱਕ ਪਲੇਸ ਵੈਲਿਊ ਹੁੰਦੀ ਆ, ਇੱਕ ਫੇਸ ਵੈਲਿਊ ਹੁੰਦੀ ਆ। ਆਪਣੇ ਛੋਟੇ ਬੱਚਿਆਂ ਤੋਂ ਪੁੱਛਿਓ, ਉਹ ਤੁਹਾਨੂੰ ਦੱਸ ਦੇਣਗੇ। ਫੇਸ ਵੈਲਿਊ ਹੁੰਦੀ ਹੈ ਕਿ ਜਿਵੇਂ ਮੈਂ 1 2 3 ਲਿਖਤਾ, 3 ਦੀ ਫੇਸ ਵੈਲਿਊ 3 ਹੀ ਆ, 2 ਦੀ 2 ਆ, 1 ਦੀ 1 ਆ। ਪਰ ਪਲੇਸ ਵੈਲਿਊ ਕੀ ਆ? ਜਿਵੇਂ ਆਪਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ ਪੜ੍ਹਦੇ ਹੁੰਦੇ ਸੀ ਨਾ, 1, 10, 100। ਸੋ ਪਲੇਸ ਵੈਲਿਊ ਉਹ ਹੁੰਦੀ ਆ, 1 ਦੀ 100 ਦੀ ਜਗ੍ਹਾ 'ਤੇ ਆ, 2 ਦੀ ਟੈਨਸ ਦੀ ਜਗ੍ਹਾ 'ਤੇ ਆ। ਉਸੇ ਤਰੀਕੇ ਨਾਲ ਆਪਾਂ ਧਿਆਨ ਦੀ ਜਿਹੜੀ ਆਪਾਂ ਫੇਸ ਵੈਲਿਊ 'ਤੇ ਹੀ ਜ਼ਿਆਦਾ ਆਪਾਂ ਧਿਆਨ ਦਿੰਦੇ ਹਾਂ, ਆਪਾਂ ਪਲੇਸ ਵੈਲਿਊ 'ਤੇ ਬਹੁਤ ਘੱਟ ਧਿਆਨ ਦਿੰਦੇ ਹਾਂ। ਸੋ ਮੇਰੇ ਸਮਝਾਉਣ ਦਾ ਮਤਲਬ ਇਹ ਆ, ਥੋੜ੍ਹਾ ਜਿਹਾ ਗੱਲ ਕਈ ਵਾਰੀ ਮੈਂ ਕੰਪਲੀਕੇਟਡ ਕਰ ਦਿੰਦਾ, ਮੈਂ ਸੋਚਦਾ ਰਹਿੰਦਾ ਕਿ ਮੈਂ ਥੋੜ੍ਹਾ ਸੌਖਾ ਕਰਾਂ, ਪਰ ਇਹ ਹੋ ਜਾਂਦੀ ਆ। ਸੋ ਪਰਮਾਤਮਾ ਜਿਹਦੇ ਸਮਝ 'ਚ ਆ ਜਾਏ, ਉਹਦੇ ਅੰਦਰ ਪਿਆਸ ਪੈਦਾ ਹੋ ਜਾਂਦੀ ਆ। ਫਿਰ ਉਹ ਜਿਹੜੀਆਂ ਧਿਆਨ ਦੇ ਵਿੱਚ ਹੋਣ ਵਾਲੀਆਂ ਕੈਮਿਸਟਰੀਜ਼ ਨੇ, ਉਹਦੇ ਤੋਂ ਭੈ ਨਹੀਂ ਆਉਂਦਾ, ਉਹਦੇ ਤੋਂ ਡਰ ਨਹੀਂ ਆਉਂਦਾ। ਮੂਲ ਗੱਲ ਇਹੀ ਆ ਕਿ ਸੰਸਾਰ ਨੂੰ ਜਾਣੋ, ਹਰ ਇੱਕ ਚੀਜ਼ ਨੂੰ ਧਿਆਨ ਨਾਲ ਦੇਖੋ। ਹਰ ਰੋਜ਼ ਲੱਖਾਂ ਲੋਕਾਂ ਦੀਆਂ ਚਿਤਾਵਾਂ ਜਲਦੀਆਂ ਨੇ, ਇੱਕ ਨਾ ਇੱਕ ਦਿਨ ਜਿਹੜੀ ਵਾਰੀ ਆ ਉਹ ਸਾਡੀ ਵੀ ਆ ਜਾਣੀ ਆ। ਇਸ ਲਈ ਇਸ ਸੰਸਾਰ ਨਾਲ ਮੋਹ ਜੋੜਨ ਦਾ ਕੋਈ ਫਾਇਦਾ ਨਹੀਂ। ਜਦੋਂ ਇਹ ਗੱਲ ਸਮਝ 'ਚ ਆ ਜਾਂਦੀ ਆ, ਉਦੋਂ ਮਨੁੱਖ ਜਾਗ ਜਾਂਦਾ। ਫਿਰ ਪਰਮਾਤਮਾ ਕਦੋਂ ਮਿਲਣਾ, ਦਸਮ ਦਵਾਰ ਕਦੋਂ ਖੁੱਲ੍ਹਣਾ, ਮੈਨੂੰ ਬਹੁਤ ਸਮਾਂ ਹੋ ਗਿਆ, ਇਹ ਸਭ ਫਜ਼ੂਲ ਦੀਆਂ ਗੱਲਾਂ ਨੇ। ਇਹ ਗੱਲਾਂ ਸੰਸਾਰ ਦੇ ਸੰਬੰਧ ਦੇ ਵਿੱਚ ਨੇ। ਮੈਂ ਇੰਨਾ ਸਮਾਂ ਹੋ ਗਿਆ ਪੜ੍ਹਦਾ, ਮੇਰਾ ਟੈਸਟ ਕਲੀਅਰ ਹੋ ਜੇ, ਬਿਲਕੁਲ ਉਹਦੇ is equal to ਬਣ ਜਾਂਦੀ ਹੈ ਗੱਲ।
ਸੋ ਕਈਆਂ ਨੂੰ ਸਮਾਧੀ 'ਚ ਬੈਠ ਕੇ ਮਰਨ ਦਾ ਡਰ, ਅਜੇ ਵੀ ਜੇ ਤੁਸੀਂ ਡਰੇ ਡਰੇ ਹੋ, ਅਜੇ ਤੁਹਾਡੀ ਪਾਤਰਤਾ ਦੁਨਿਆਵੀ ਆ। ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਨ ਹੋਤੇ ਸੁਰੰਕਨੀ ਜਿਨ ਸਿਰ ਦੀਨੇ ਕਾਟ। ਇਹ ਮਹਿੰਗਾ ਸੌਦਾ, ਇਹ ਮਾਰਗ ਗਲ ਕਟਿਆਂ ਦਾ ਮਾਰਗ ਆ। ਮੀਰਾ ਕਹਿੰਦੀ ਆ, ਜੋ ਮੈਂ ਐਸਾ ਜਾਣਤੀ ਪ੍ਰੀਤ ਕੀਏ ਦੁੱਖ ਹੋਏ, ਨਗਰ ਢਿੰਡੋਰਾ ਪੀਟਤੀ ਪ੍ਰੀਤ ਨਾ ਕਰਿਓ ਕੋਈ। ਸੋ ਇਹ ਪ੍ਰੀਤ ਦਾ ਮਾਰਗ ਆ ਜਿਹੜਾ, ਇਹ ਬੜਾ ਮਹਿੰਗਾ ਸੌਦਾ। ਜੇ ਤੁਹਾਡੇ ਅੰਦਰ ਹਲੇ ਸੰਸਾਰ ਹੈ ਤੇ ਹਲੇ ਸੰਸਾਰ ਨੂੰ ਮਾਣੋ, ਹਲੇ ਸੰਸਾਰ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਘਟ ਘਟ ਮੈਂ ਹਰ ਜੂ ਵਸੈ, ਹਰ ਇੱਕ ਜਗ੍ਹਾ ਤੇ ਉਹ ਜਰਰੇ ਜਰਰੇ ਦੇ ਵਿੱਚ ਵਸਦਾ। ਦੇਸ਼ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ, ਜੱਤਰ ਤੱਤਰ ਦੇਸਾ ਵਿਸਾ ਹੋਏ ਫੈਲਿਓ ਅਨੁਰਾਗ। ਹਰ ਪਾਸੇ ਉਹ ਫੈਲਿਆ ਹੋਇਆ। ਸੋ ਇਹੀ ਅੱਜ ਦੀਆਂ ਵਿਚਾਰਾਂ ਸੀ। ਇੱਕ ਤਾਂ ਤੁਸੀਂ ਧਿਆਨ ਦੇ ਸਮੇਂ ਕਾਹਲੀ ਨਹੀਂ ਕਰਨੀ, ਇੱਕ ਉਹਨੂੰ ਜਿੰਨਾ ਵੀ ਆਨੰਦਿਤ ਤੇ ਗਹਿਰਾ ਕਰ ਸਕਦੇ ਹੋ ਓਨੀ ਕੋਸ਼ਿਸ਼ ਕਰੋ। ਪਰਮਾਤਮਾ ਮਿਲੇ ਨਾ ਮਿਲੇ, ਉਹਦੇ ਵੈਰਾਗ ਦੇ ਵਿੱਚ ਬੈਠਣ ਦਾ ਹੀ ਆਨੰਦ ਬਹੁਤ ਜ਼ਿਆਦਾ ਹੁੰਦਾ। ਤੇ ਇੱਕ ਗਾਈਡਡ ਮੈਡੀਟੇਸ਼ਨ ਜਦੋਂ ਕਰਦੇ ਹੋ, ਜਿਵੇਂ ਤੁਸੀਂ ਕੰਨਾਂ ਦੀਆਂ ਆਵਾਜ਼ਾਂ ਤੇ ਮੈਂ ਕਹਿ ਰਿਹਾ, ਜੇ ਤਾਂ ਤੁਸੀਂ ਉਹਨਾਂ ਨੂੰ ਸਹਿਜ ਨਾਲ ਸੁਣ ਕੇ ਆਪਣੇ ਮਨ ਨੂੰ ਟਿਕਾ ਰਹੇ ਹੋ ਤਾਂ ਬੈਸਟ ਹੈ, ਪਰ ਇੱਕ ਸਮੇਂ ਤੇ ਆ ਕੇ ਉਹਨਾਂ ਨੂੰ ਸੁਣਨਾ ਛੱਡਣਾ ਹੁੰਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੱਸੂੰਗਾ। ਪਰ ਜੇ ਤੁਸੀਂ ਇਹ ਚੀਜ਼ ਕਰ ਰਹੇ ਹੋ ਤਾਂ ਇਹਦੇ ਤੇ ਮੈਂ ਤੁਹਾਨੂੰ ਪ੍ਰੀਕੌਸ਼ਨ ਪਹਿਲਾਂ ਹੀ ਦੇ ਦਿੱਤਾ ਤੇ ਧਿਆਨ ਰੱਖਣਾ। ਸੋ ਦੇਖਦੇ ਰਹੋ Sindh Studios. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।